ਦੋਸਤੋ, ਲੱਗਦਾ ਇਦਾਂ ਹੈ ਕਿ ਡੋਨਲਡ Trump ਸਾਹਿਬ ਨੂੰ ਵੀ ਆਖਰਕਾਰ ਪਤਾ ਲੱਗ ਹੀ ਗਿਆ ਕਿ ਵਲਾਦੀਮੀਰ ਪੁਤਿਨ ਹੁਣੀ ਕੀ ਚੀਜ਼ ਨੇ, ਕਿਉਂਕਿ Trump ਸਾਹਿਬ ਨੇ ਲਗਾਤਾਰ ਇਹ ਗੱਲ ਕਹੀ ਸੀ ਕਿ ਵਲਾਦੀਮੀਰ ਪੁਤਿਨ ਇੱਕ ਚੰਗਾ ਬੰਦਾ, ਰੀਜ਼ਨੇਬਲ ਬੰਦਾ, ਤੇ ਅਸੀਂ ਇਹ ਜਿਹੜੀ ਆ ਡੀਲ ਕਰ ਲੈਣੀ ਆ, Ukraine Russia War ਖਤਮ ਕਰ ਲੈਣੀ ਆ। ਪਰ ਜਿਸ ਤਰੀਕੇ ਨਾਲ, ਜਿਹੜੀ ਕਿ ਮੈਂ ਤੁਹਾਡੇ ਨਾਲ ਰਿਪੋਰਟਿੰਗ ਵੀ ਕਰ ਹਟਿਆ ਕਿ ਆ ਲੰਘੇ ਦੋ ਤਿੰਨ ਦਿਨਾਂ ਦੇ ਦਰਮਿਆਨ ਪਿਛਲੇ ਤਿੰਨਾਂ ਸਾਲਾਂ ਦੀ ਸਭ ਤੋਂ ਜ਼ਬਰਦਸਤ ਬੰਬਿੰਗ ਜਿਹੜੀ ਆ ਕੀਤੀ ਗਈ ਆ, ਮਿਜ਼ਾਈਲਾਂ, ਡਰੋਨਸ ਦਾਗੇ ਗਏ ਆ Ukraine ਦੇ ਉੱਤੇ Russia ਦੇ ਵੱਲੋਂ। ਤੇ ਉਸ ਤੋਂ ਬਾਅਦ ਡੋਨਲਡ Trump ਦਾ ਜਿਹੜਾ ਬਿਆਨ ਆਇਆ, ਉਹ ਇਹਨੂੰ ਖਾਸ ਕਰਕੇ ਵੈਸਟਰਨ ਕੁਆਟਰਸ ਦੇ ਵਿੱਚ ਤਾਂ Ukraine ਦੇ ਵਿੱਚ ਵੀ ਇੱਕ ਰਿਲੀਫ ਦੇ ਤਰੀਕੇ ਨਾਲ ਹੀ ਦੇਖਿਆ ਜਾ ਰਿਹਾ, ਕਿਉਂਕਿ ਡੋਨਲਡ Trump ਨੇ ਕਿਹਾ ਕਿ ਵਲਾਦੀਮੀਰ ਪੁਤਿਨ ਦਾ ਦਿਮਾਗ ਖਰਾਬ ਹੋ ਗਿਆ, ਇੱਕ ਚੰਗਾ ਬੰਦਾ ਸੀ, ਮੈਂ ਤਾਂ ਇਹਦੇ ਨਾਲ ਮੇਰੀ ਸੋਹਣੀ ਬਣਦੀ ਸੀ ਤੇ ਇਹ ਪਤਾ ਨਹੀਂ ਇਹਨੂੰ ਕੀ ਹੋ ਗਿਆ, ਇਹ ਤਾਂ ਲੋਕਾਂ ਨੂੰ ਮਾਰੀ ਜਾਂਦਾ, ਬਿਨਾਂ ਗੱਲ ਤੋਂ ਬੰਬ ਸਿੱਟੀ ਜਾਂਦਾ। ਵੀ ਇੱਕ ਪਾਸੇ ਤਾਂ ਅਸੀਂ Ceasefire ਦੀ ਗੱਲ ਕਰਦੇ ਹਾਂ ਤੇ ਦੂਸਰੇ ਪਾਸੇ ਇਹ ਸਾਰਿਆਂ ਦੇ ਉੱਤੇ ਜਿਹੜਾ ਵੀ Ukraine ਦੇ ਉੱਤੇ Attack ਕਰੀ ਜਾ ਰਿਹਾ। ਵੀ ਇਹ ਇਹ ਕੋਈ ਆਬਵੀਅਸਲੀ ਗੱਲ ਤਾਂ ਸਮਝ ਨਹੀਂ ਆਉਂਦੀ, ਕਿਉਂਕਿ ਜਦੋਂ ਪਿਛਲੀ ਵਾਰ ਇਹਨਾਂ ਦੀ ਗੱਲਬਾਤ ਹੋਈ ਆ, ਜਿਵੇਂ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਪਿਛਲੇ ਹਫਤੇ ਬੜੀ ਹਾਈਪ ਰਹੀ ਇਸ ਚੀਜ਼ ਦੀ ਕਿ ਡੋਨਲਡ Trump ਤੇ ਜਿਹੜੇ ਆਪਣੇ ਵਲਾਦੀਮੀਰ ਪੁਤਿਨ ਨੇ ਵੀ ਇਹਨਾਂ ਦੀ ਫੋਨ ਤੇ ਗੱਲ ਹੋਣੀ ਆ। ਲੰਘੇ ਸੋਮਵਾਰ, ਅੱਜ ਪੂਰੇ ਸੱਤ ਅੱਠ ਦਿਨ ਹੋ ਗਏ ਨੇ ਇਸ ਚੀਜ਼ ਨੂੰ, ਤੇ ਲੰਘੇ ਸੋਮਵਾਰ ਇਹਦੇ ਤੇ ਗੱਲ ਹੋਈ ਵਲਾਦੀਮੀਰ ਪੁਤਿਨ ਦੀ ਡੋਨਲਡ Trump ਦੀ ਫੋਨ ਤੇ ਗੱਲਬਾਤ ਹੁੰਦੀ ਆ। Trump ਹੁਣੀ ਫੋਨ ਰੱਖ ਕੇ ਜਦੇ ਇਹ ਗੱਲ ਐਲਾਨ ਕਰ ਦਿੰਦੇ ਨੇ ਕਿ ਵਲਾਦੀਮੀਰ ਜਿਹੜੇ Ukraine ਆ ਤੇ Russia, ਇਹਨਾਂ ਦੇ ਸਟ੍ਰੇਟ ਵੇ ਜਿਹੜੀਆਂ ਨੈਗੋਸ਼ੀਏਸ਼ਨਸ ਸ਼ੁਰੂ ਹੋਣੀਆਂ ਚਾਹੀਦੀਆਂ, ਜਦ ਕਿ Russia ਦੇ ਵੱਲੋਂ ਇਦਾਂ ਦਾ ਕੁਝ ਦੇਖਣ ਨੂੰ ਹੀ ਨਹੀਂ ਮਿਲਦਾ ਸਾਨੂੰ, ਨਾ ਉਹਨਾਂ ਦੀ ਰਜੀਮ ਦੇ ਵੱਲੋਂ ਵਲਾਦੀਮੀਰ ਪੁਤਿਨ ਦਾ ਜਿਹੜੀ ਐਡਮਿਨਿਸਟ੍ਰੇਸ਼ਨ ਆ, ਨਾ ਉਹਨੇ ਕੁਝ ਇਦਾਂ ਦਾ ਕਿਹਾ ਕਿ ਹਾਂ ਅਸੀਂ ਤਿਆਰ ਹਾਂ Ceasefire ਦੇ ਲਈ, ਜੰਗਬੰਦੀ ਦੇ ਲਈ, ਨਾ ਹੀ ਉਹਨਾਂ ਨੇ ਕੋਈ ਇਦਾਂ ਦਾ ਕੋਈ ਵੀ ਸੰਕੇਤ ਦਿੱਤਾ, ਈਵਨ ਦੋ ਕਿ ਹਮਲੇ ਉਹਨਾਂ ਦੇ ਵੱਲੋਂ ਜਾਰੀ ਰਹੇ। ਤੇ ਉਦੋਂ ਵੀ ਮੈਂ ਤੁਹਾਨੂੰ ਇਹੀ ਕਿਹਾ ਸੀ ਕਿ ਇਹਦੇ ਚੋਂ ਕੁਝ ਕੱਢਣ ਪਾਉਣ ਨੂੰ ਲੱਗਦਾ ਨਹੀਂ ਵੀ ਨਿਕਲਣਾ। ਪਰ ਫਿਰ ਜਿਹੜਾ ਆਫਟਰ ਦੋ ਤਿੰਨ ਦਿਨਾਂ ਬਾਅਦ ਜਿਸ ਤਰੀਕੇ ਨਾਲ ਰਸ਼ੀਅਨ ਫੋਰਸਸ ਨੇ ਆਪਣੇ ਹਮਲੇ ਤੇਜ਼ ਕੀਤੇ Ukraine ਦੇ ਉੱਤੇ, ਉਹ ਤਾਂ ਬਿਲਕੁਲ ਇੱਕ ਅਲੱਗ ਪਿਕਚਰ ਪੇਸ਼ ਕਰਦਾ। ਤੇ ਉਹਦੇ ਵਿੱਚ ਤਾਂ ਕਹਿ ਲਓ ਕਿ ਬਿਲਕੁਲ ਵੀ ਇਸ ਸਮੇਂ ਇਹ ਬੜੀ ਬਦਕਿਸਮਤੀ ਵਾਲੀ ਗੱਲ ਆ ਵੈਸੇ ਤਾਂ ਕਿ ਅਸੀਂ ਜਿੱਥੇ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਸਾਰੇ ਪਾਸੇ ਜਿਹੜਾ Ceasefire ਹੋਵੇ। ਡੋਨਲਡ Trump ਦੀ ਤੁਸੀਂ ਉਹਦੇ ਤੇ ਉਹਦੇ ਬੋਲਣ ਤੇ ਲੱਖ ਇਤਰਾਜ਼ ਕਰ ਸਕਦੇ ਹੋ, ਕਿਸ ਤਰੀਕੇ ਨਾਲ ਬੋਲਦਾ, ਕਿਹੜੀਆਂ ਗੱਲਾਂ ਕਿੱਦਾਂ ਕਹਿੰਦਾ, ਪਰ ਇੱਕ ਗੱਲ ਤਾਂ ਹੈ ਕਿ ਉਹ ਜਦੋਂ ਦਾ ਆਇਆ ਉਹ ਇਹੀ ਉਹਦੇ ਉਹਦੇ ਵੱਲੋਂ ਹਮੇਸ਼ਾ ਇਹੀ ਕਿਹਾ ਗਿਆ ਕਿ ਮੈਂ ਇਹ ਜਿੰਨੀਆਂ ਵੀ War ਚੱਲ ਰਹੀਆਂ ਮੈਂ ਖਤਮ ਕਰਵਾਉਣੀਆਂ। ਇਹ ਤਾਂ ਆਪਾਂ ਨਜ਼ਰ ਆਉਂਦਾ ਘੱਟੋ ਘੱਟ ਹਰੇਕ ਨਵੇਂ ਕਨਫਲਿਕਟ ਨੂੰ ਸ਼ੁਰੂ ਉਹਦੇ ਤੇ, ਜਿਵੇਂ ਮੈਂ ਕਿਹਾ ਕਿ ਵੱਖ-ਵੱਖ ਕ੍ਰਿਟਿਸਿਜ਼ਮ ਉਹਦਾ ਹੋ ਸਕਦਾ Israel Gaza ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ, ਬਟ ਸਟਿਲ ਉਹ ਕਹਿੰਦਾ ਇਹੀ ਹੈ ਕਿ ਮੈਂ ਜੋ ਵੀ ਇਹ ਲੜਾਈਆਂ ਪੜਾਈਆਂ ਚੱਲ ਰਹੀਆਂ, ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਮੈਂ ਇਹ ਖਤਮ ਕਰਵਾਉਣਾ ਚਾਹੁੰਦਾ, ਮੈਂ ਪੀਸ ਪ੍ਰੈਜ਼ੀਡੈਂਟ ਦੇ ਤੌਰ ਤੇ ਆਪਣੇ ਆਪ ਨੂੰ ਉਹ ਚਾਹੁੰਦਾ ਕਿ ਮੈਂ ਦੁਨੀਆ ਦੇ ਵਿੱਚ ਜਾਣਿਆ ਜਾਵਾਂ। ਬਟ ਤੇ ਇਹ ਕਿਤੇ ਨਾ ਕਿਤੇ ਉਮੀਦ ਵੀ ਸੀਗੀ ਕਿ ਜਦੋਂ ਥੋੜਾ ਬੜਾ Trump ਨੇ Trump ਜਿਹੜਾ ਪ੍ਰਸ਼ਾਸਨ ਆ, ਜਦੋਂ ਇਹਨਾਂ ਨੇ ਜ਼ੋਰ ਵੀ ਪਾਇਆ ਕਿ ਜੇਕਰ ਨਹੀਂ ਮੰਨਣਾ Ukraine ਤੇ Russia ਵਾਲਿਆਂ ਨੇ ਤੇ ਫਿਰ ਭਾਈ ਅਸੀਂ ਚੱਲੇ ਆਂ, ਫਿਰ ਆਪਸ ਵਿੱਚ ਕਰ ਲੈਣ ਜੋ ਇਹਨਾਂ ਨੇ ਕਰਨਾ, ਵੀ ਅਸੀਂ ਤਾਂ ਹੱਦੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਮੰਨ ਹੀ ਨਹੀਂ ਰਹੇ। ਤੇ ਫਿਰ ਸਾਨੂੰ ਇਹ ਨਜ਼ਰ ਆਉਂਦਾ ਕਿ Ukraine ਨੇ ਤਾਂ ਕਹਿ ਲਓ ਕਿ ਤਕਰੀਬਨ, ਵੈਸੇ Ukraine ਦੇ ਕੋਲ ਏਡੀ ਕੋਈ ਲੀਵਰੇਜ ਵੀ ਹੈ ਨਹੀਂ ਵਿਚਾਰਿਆਂ ਦੇ ਕੋਲ ਕਿ ਉਹ ਯੂ ਐਸ ਏ ਦੇ ਸਾਹਮਣੇ ਅੜ ਸਕਣ। Ukraine ਵਾਲਿਆਂ ਨੇ ਤਾਂ ਉਹ ਸਭ ਕੁਝ ਕੀਤਾ ਜੋ ਜਿਹੜਾ ਅ, ਅ, ਅਮਰੀਕਾ ਚਾਹੁੰਦਾ ਸੀ ਜਾਂ Trump ਚਾਹੁੰਦਾ ਸੀ। ਪਰ ਹੁਣ ਜਿਹੜੇ ਵਲਾਦੀਮੀਰ ਪੁਤਿਨ ਹੈ ਜਾਂ Russia ਹਾਰਡ ਜਿਹੜਾ ਟਰਾਈ ਕਰ ਰਿਹਾ ਪਲੇ ਕਰਨ ਦੀ ਕਿ ਮੈਂ ਦੱਸਾਂ ਕਿ ਨਹੀਂ, ਮੈਂ ਨਹੀਂ ਕਿਸੇ ਦੀ ਮੰਨਦਾ ਵਲਾਦੀਮੀਰ ਪੁਤਿਨ। ਤੇ ਮਾਈਕਲ ਕਲਾਰਕ ਉਹਨਾਂ ਦਾ ਐਨਾਲਿਸਿਸ ਅੱਗੇ ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕਾ। ਉਹਨਾਂ ਨੇ ਅੱਗੇ ਹੀ ਇਹ ਗੱਲ ਕਹੀ ਸੀਗੀ ਕਿ ਜਦ ਤੱਕ ਵਲਾਦੀਮੀਰ ਪੁਤਿਨ ਨੂੰ ਹਾਰ ਨਜ਼ਰ ਨਹੀਂ ਆਉਂਦੀ, ਜਦ ਤੱਕ Russia ਕਿਤੇ ਨਾ ਕਿਤੇ ਫੀਲਡ ਦੇ ਵਿੱਚ ਹਾਰਦਾ ਹੋਇਆ ਨਜ਼ਰ ਨਹੀਂ ਆਉਂਦਾ, ਤੇ ਇਹਨਾਂ ਨੇ ਜਲਦੀ ਹਾਰ ਨਹੀਂ ਮੰਨਣੀ, ਕਿਉਂਕਿ Russia ਇੱਕ ਹੋਰ ਤਰੀਕੇ ਦੀ ਜਿਹੜੀ ਇਹ ਚੀਜ਼ ਆ, ਉਹ ਵੈਸਟਰਨ ਕੰਟਰੀਜ਼ ਉਹਨੂੰ ਆਪਣੇ ਵਾਂਗੂ ਨਾ ਸਮਝਣ। ਤੇ ਖੈਰ, ਹੁਣ ਜਦੋਂ ਇਹਨਾਂ ਨੇ ਅ, ਆਪਣਾ ਡੋਨਲਡ Trump ਦਾ ਇਹ ਬਿਆਨ ਆਇਆ ਤੇ ਇੱਕ ਨਾ ਨੇਟੋ ਦੇ ਪੁਰਾਣੇ ਇੱਕ ਇਹਨਾਂ ਦੇ ਜਨਰਲ ਆ, ਉਹਨਾਂ ਉਹਨਾਂ ਨੇ ਕਿਹਾ ਕਿ welcome to West ਦੇ ਵਿੱਚ, welcome to the democracy, we Donald Trump ਨੂੰ ਕਿਹਾ ਕਿ ਚੰਗੀ ਗੱਲ ਹੈ ਭਾਈ, ਤੂੰ ਸਾਡੇ ਵਾਲੇ ਪਾਸੇ ਦੁਬਾਰਾ ਆ ਗਿਆ, ਵੈਸਟ ਵਾਲੇ ਪਾਸੇ ਆ ਗਿਆ, ਵੀ ਤੂੰ ਕਿੱਧਰ ਵਲਾਦੀਮੀਰ ਪੁਤਿਨ ਦਾ ਸਾਥ ਦੇਣ ਨੂੰ ਅ, ਅ, ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਤੁਰਿਆ ਫਿਰਦਾ ਸੀ, ਵੀ ਤੈਨੂੰ ਹੁਣ ਪਤਾ ਲੱਗ ਗਿਆ ਤੇ ਘੱਟੋ ਘੱਟ ਹੁਣੀ ਤੂੰ ਇਹ ਕੰਮ ਕਰ। ਹੁਣ ਉਹਨਾਂ ਨੇ ਬੜੀਆਂ ਦੋ ਤਿੰਨ ਜਿਹੜੀਆਂ ਇਸ ਸਮੇਂ ਗੱਲਾਂ ਚੱਲ ਰਹੀਆਂ ਨੇ, ਇੱਕ ਤਾਂ ਇਹ ਹੈ ਕਿ ਵੀ ਅ, ਇਹਨਾਂ ਦਾ ਬੜਾ ਸਾਰਾ ਤਿੰਨ ਸੌ ਬਿਲੀਅਨ ਡਾਲਰਸ ਜਿਹੜਾ ਉਹ Russia ਦੇ ਜਿਹੜਾ ਲੋਕਾਂ ਦਾ, ਜਾਂ ਕਹਿ ਲਓ ਕਿ ਇਹਦੇ ਵਲਾਦੀਮੀਰ ਪੁਤਿਨ ਦੇ ਜਿਹੜੀ ਇਹਨਾਂ ਦੀ ਰਜੀਮ ਹੈ, ਇਹਨਾਂ ਦੇ ਲੋਕਾਂ ਦਾ ਇਹ ਤਿੰਨ ਸੌ ਬਿਲੀਅਨ ਡਾਲਰਸ ਜਿਹੜਾ ਉਹ ਵੈਸਟਰਨ ਕੰਟਰੀਜ਼ ਦੇ ਵਿੱਚ ਉਹ ਫਰੀਜ਼ ਹੋਇਆ ਪਿਆ। ਬਹੁਤ ਇਸ ਤਰੀਕੇ ਦੀਆਂ ਮੰਗਾਂ ਹੈਗੀਆਂ ਨੇ ਕਿ ਉਹ ਪੈਸੇ ਲੈ ਕੇ ਤੇ ਉਹਦੇ ਉੱਤੇ ਆਬਵੀਅਸਲੀ ਸੈਂਕਸ਼ਨਸ ਲੱਗੀਆਂ ਆ, ਪਰ ਹਜੇ ਹੈਗਾ ਤਾਂ ਉਹ ਬੈਂਕਾਂ ਦੇ ਵਿੱਚ ਹੀ ਆ, ਬ੍ਰਸਲਸ ਯੂਰਪੀਅਨ ਯੂਨੀਅਨ ਦੇ ਅੰਡਰ ਜਿਹੜੀਆਂ ਬੈਂਕਾਂ ਵਗੈਰਾ ਆਉਂਦੀਆਂ, ਫਿਰ ਉਹਨਾਂ ਨੂੰ ਲੈ ਕੇ ਉਹ ਜਿਹੜਾ ਪੈਸਾ ਉਹ Ukraine ਨੂੰ ਦਿੱਤਾ ਜਾਵੇ ਤੇ Ukraine ਦੀ ਮਦਦ ਕੀਤੀ ਜਾਵੇ ਇਸ ਤਰੀਕੇ ਨਾਲ। ਤੇ ਦ- ਇਹ ਵੀ ਕਿਹਾ ਜਾ ਰਿਹਾ ਕਿ ਹੁਣ ਜਾਂ ਫਿਰ ਜਿਹੜਾ ਅਮਰੀਕਾ ਨੂੰ ਖੁੱਲ੍ਹ ਕੇ ਸੈਂਕਸ਼ਨਸ ਹੋਰ ਲਗਾਉਣੀਆਂ ਚਾਹੀਦੀਆਂ Russia ਦੇ ਉੱਤੇ। ਹਾਲਾਂਕਿ ਇੱਕ ਵੱਖਰੀ ਡਿਬੇਟ ਹੈ ਕਿ ਕਿੰਨੀਆਂ ਕੁ ਹੋਰ ਸੈਂਕਸ਼ਨਸ ਲਗਾ ਲੈਣਗੇ, ਅੱਗੇ ਬਹੁਤ ਸਾਰੀਆਂ ਲਗਾ ਚੁੱਕੇ ਆ। ਤੇ ਨਾਲ ਦੀ ਨਾਲ ਜਾਂ ਫਿਰ ਜਿਹੜਾ ਖੁੱਲ੍ਹ ਕੇ ਮਦਦ ਕਰਨੀ ਚਾਹੀਦੀ ਆ। ਮੈਂ ਹੁਣ ਇੱਕ ਰਿਪੋਰਟ ਪੜ੍ਹ ਰਿਹਾ ਜਿਹਦੇ ਵਿੱਚ ਜਰਮਨ ਵਾਲਿਆਂ ਨੇ ਤਾਂ ਕਿਹਾ ਕਿ ਅਸੀਂ ਤਾਂ ਸਾਰੀਆਂ ਪ੍ਰਤੀਬੰਧ ਜਿਹੜੇ ਆ ਵੀ ਹਟਾ ਦੇਣੇ ਆ, ਵੀ ਇਹਨਾਂ ਨੂੰ ਜਿਹੜੀਆਂ ਰੇਂਜ ਰੂੰਜ ਪਹਿਲਾਂ ਮਿਸਾਈਲਾਂ ਅ, ਹਿਸਾਬ ਦੇ ਨਾਲ ਦੇਈਦੀਆਂ ਵੀ ਇੰਨੀ ਰੇਂਜ ਦੀ ਦੇਣੀ ਆ, ਤੇ ਕਿਉਂਕਿ ਹੁਣ ਜਿਸ ਤਰੀਕੇ ਨਾਲ Russia ਹਮਲੇ ਕਰ ਰਿਹਾ ਸਿਵਿਲੀਅਨਸ ਇਲਾਕਿਆਂ ਦੇ ਉੱਤੇ, ਵੀ ਹੁਣ ਅ, ਇਸ ਤਰੀਕੇ ਦੀ ਚੀਜ਼ ਅਸੀਂ ਨਹੀਂ ਵੇਖਣੀ। ਸੋ ਅ, ਮਾੜੀ ਗੱਲ ਇਹ ਆ ਕਿ ਇਸ War ਦੇ ਵਿੱਚ ਜਿਹੜੀ ਸ਼ਿੱਦਤ ਆ, ਇਸ War ਦੀ, Ukraine Russia War ਦੀ ਜਿਹੜੀ ਸ਼ਿੱਦਤ ਆ, ਉਹਦੇ ਵਿੱਚ ਇੱਕ ਸਾਨੂੰ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ। ਸੋ ਇਹ ਜੇ- ਜੇਕਰ ਮੈਂ ਐਗਜ਼ੈਕਟ ਤੁਹਾਡੇ ਨਾਲ ਬਿਆਨ ਬਿਆਨਬਾਜ਼ੀ ਜਿਹੜੀ ਮੈਂ ਸਾਂਝੀ ਕਰਾਂ ਤਾਂ ਇਹ ਜਦੋਂ ਤੇਰਾਂ ਮੌਤਾਂ ਹੋਈਆਂ, ਕਈ ਸਾਰੀਆਂ ਇੰਜਰੀਆਂ ਹੋਈਆਂ, ਉਸ ਤੋਂ ਬਾਅਦ U S president Donald Trump ਨੇ ਬਿਆਨ ਦਿੱਤਾ ਕਿ ਜਿਹੜੇ ਅ, ਆਪਣੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਹੜਾ ਵਲਾਦੀਮੀਰ ਪੁਤਿਨ ਆ ਬਿਲਕੁਲ ਪਾਗਲ ਹੋ ਗਿਆ, he has gone absolutely crazy. And ਉਹਨਾਂ ਨੇ ਫਿਰ ਉਹਨਾਂ ਦਾ ਕ੍ਰਿਟਿਸਾਈਜ਼ ਕੀਤਾ ਕਿ ਬਿਨਾਂ ਗੱਲ ਤੋਂ ਲੱਕ- ਅ, ਜਿਹੜਾ ਅ, ਬੇਕਸੂਰ ਲੋਕਾਂ ਨੂੰ ਬਿਨਾਂ ਗੱਲ ਤੋਂ ਮਾਰ ਰਿਹਾ। ਤੇ ਫਿਰ ਉਹਨੇ ਕਿਹਾ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ, ਡੋਨਲਡ Trump ਨੇ ਕਿਹਾ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਕੀ ਗੱਲ ਆ, ਇੱਕ ਪਾਸੇ ਤੂੰ Ceasefire ਦੇ ਲਈ ਗੱਲਾਂ ਕਰਦਾ ਤੇ ਇੱਕ ਪਾਸੇ ਤੁਸੀਂ ਜਿਹੜਾ Attack ਕਰੀ ਜਾ ਰਹੇ ਹੋ। ਐਂਡ ਇਹਦਾ ਜਵਾਬ ਜਿਹੜਾ ਅ, ਦਿੱਤਾ ਇਹਨਾਂ ਨੇ ਬ- ਬ- ਆਪਣੇ Russia ਵਾਲਿਆਂ ਨੇ, ਦਮਿਤਰੀ ਪੈਸਕੋਵ ਜਿਹੜੇ ਇੱਕ ਕ੍ਰੈਮਲਿਨ ਦੇ ਸਪੋਕਸਪਰਸਨ ਨੇ, ਉਹਨਾਂ ਨੇ ਕਿਹਾ ਕਿ ਇਹ ਤਾਂ ਜੀ ਇੱਕ ਇਮੋਸ਼ਨਲ ਓਵਰਲੋਡ ਆ, ਵੀ ਇੱਕ ਜਜ਼ਬਾਤੀ ਜਿਹੀ ਗੱਲ ਕੀਤੀ ਹੈ ਡੋਨਲਡ Trump ਉਹਨਾਂ ਨੇ, ਤੇ ਵੈਸੇ ਇਹ ਵੀ ਗੱਲ ਹੈ ਕਿ Trump ਉਹਨਾਂ ਦੇ ਇਸ ਬਿਆਨ ਦਾ ਵਲਾਦੀਮੀਰ ਪੁਤਿਨ ਤੇ ਕੋਈ ਅਸਰ ਹੁੰਦਾ ਜਾਂ ਨਹੀਂ ਹੁੰਦਾ। ਅੱਗੇ ਆਪਣੇ ਜਿਹੜੇ ਬਾਈਡਨ ਐਡਮਿਨਿਸਟ੍ਰੇਸ਼ਨ ਸੀ, ਬੜੀ ਖੁੱਲ੍ਹ ਕੇ ਇਹਨਾਂ ਦੇ ਪਿੱਛੇ, Ukraine ਦੇ ਪਿੱਛੇ ਖੜੀ ਸੀ, ਤਾਂ ਕੀ ਉਹਨਾਂ ਨੇ ਵਿਗਾੜਿਆ ਵਲਾਦੀਮੀਰ ਪੁਤਿਨ ਦਾ ਜਾਂ Russia ਦਾ? ਸੋ ਇੱਕ ਬੜੀ ਜਿਹੜੀ ਆ ਇਸ ਤਰੀਕੇ ਦੀ ਇਸ ਸਮੇਂ ਸਿਚੁਏਸ਼ਨ ਆ ਕਿ ਕਿਸੇ ਵੀ ਪਾਸੇ ਨੂੰ ਹਾਲਾਤ ਜਾ ਸਕਦੇ ਆ, ਕਿਉਂਕਿ ਆਬਵੀਅਸਲੀ Ukraine ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਤੋਂ ਤਕਰੀਬਨ ਵੈਸਟਰਨ ਕੰਟਰੀਜ਼ ਦੇ ਵਿੱਚ ਜਾਂ ਲੋਕ ਖਾਸੇ ਜਿਹੜੇ ਆ ਖਫਾ ਨੇ। ਤੇ ਆਬਵੀਅਸਲੀ ਡੋਨਲਡ Trump ਨੇ ਜਦੋਂ ਦੇ ਆਏ ਨੇ, ਕਿਉਂਕਿ ਰਿਪਬਲਿਕਨ ਪਾਰਟੀ ਦਾ ਪਹਿਲਾਂ ਵੀ ਵੋਟਾਂ ਤੋਂ ਪਹਿਲਾਂ ਵੀ ਇਹ ਸੀ ਕਿ ਅਸੀਂ ਇਹ War ਨੂੰ ਖਤਮ ਕਰਨਾ, ਅਸੀਂ ਕੋਈ Ukraine ਦੀ ਬਹੁਤ ਜ਼ਿਆਦਾ ਮਦਦ ਮੁਦਦ ਨਹੀਂ ਕਰਨੀ। ਤੇ ਪਰ ਜਿੱਦਾਂ ਲੋਕਾਂ ਨੂੰ ਹੁਣ ਨਜ਼ਰ ਆ ਰਿਹਾ ਕਿ ਕਿਤੇ ਨਾ ਕਿਤੇ Ukraine ਵਾਲੇ ਤਾਂ ਸਟਿਲ ਮੰਨਦੇ ਆ ਵੀ ਚਲੋ ਠੀਕ ਆ ਭਾਈ, ਜਿੱਦਾਂ ਤੁਸੀਂ ਕਹਿੰਦੇ ਸਾਡੀ ਸੰਧੀ ਕਰਵਾ ਦਿਓ ਜਾਂ ਜੋ ਵੀ ਆ, ਤੇ ਉਧਰੋਂ ਪੁਤਿਨ ਨਹੀਂ ਮੰਨਣ ਡਿਆ। ਤੇ ਪੁਤਿਨ ਜਿਹੜੀਆਂ ਗੱਲਾਂ ਕਹਿੰਦਾ ਉਹ ਵੀ ਨਾ ਕਰਨ ਵਾਲੀਆਂ ਗੱਲਾਂ ਨੇ ਵੀ ਵੀਹ ਪ੍ਰਤੀਸ਼ਤ ਟੈਰੀਟਰੀ ਆਲਰੇਡੀ Ukraine ਦੀ Russia ਦੇ ਕਬਜ਼ੇ ਦੇ ਵਿੱਚ ਆ, ਤੇ ਉਹ ਕਹਿੰਦਾ ਵੀ ਠੀਕ ਆ ਭਾਈ, ਇੰਨੀ ਇਹ ਜ਼ਮੀਨ ਜਿਹੜੀ ਆ ਉਹ Ukraine ਛੱਡ ਦੇਵੇ ਤੇ ਫਿਰ ਬਸ Ceasefire ਹੀ Ceasefire ਆ। ਤੇ ਫਿਰ ਤਾਂ Ceasefire ਹੀ ਆ, ਜੇ Ukraine ਵਾਲੇ ਆਪਣੇ ਇਲਾਕੇ ਚੋਂ ਪਿੱਛੇ ਚਲੇ ਜਾਂਦੇ ਆ ਫਿਰ ਤਾਂ Ceasefire ਆਪੇ ਹੋ ਗਿਆ। ਤੇ ਫਿਰ ਕੱਲ੍ਹ ਨੂੰ ਤੂੰ ਕੀ ਉਹਨਾਂ ਦੀ ਰਾਜਧਾਨੀ ਤੇ ਆ ਕੇ ਕਬਜ਼ਾ ਕਰ ਲੂੰਗਾ ਤਾਂ ਫਿਰ ਕਹਿ ਲੂੰਗਾ ਕਿ ਰਾਜਧਾਨੀ ਛੱਡ ਕੇ ਪਿੱਛੇ ਨੂੰ ਚਲੇ ਜਾਓ ਤਾਂ Ceasefire ਹੀ Ceasefire ਆ। ਇਦਾਂ ਤਾਂ ਆਬਵੀਅਸਲੀ ਕਿਸੇ ਕੰਟਰੀ ਨੇ ਨਹੀਂ ਮੰਨਣਾ। ਤੇ ਖੈਰ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ, ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।